ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਲੋ ਵੀ, ਸਾਡੇ ਇਲਾਕੇ 'ਚ ਤਾਂ, ਮੋਰਿੰਡੇ 'ਚ ਤਾਂ ਬੂੰਦਾਬਾਂਦੀ ਹੈ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ। ਬਾਰਿਸ਼ ਜਿਸ ਤਰ੍ਹਾਂ ਮੌਸਮ ਦਾ ਅਲਰਟ ਸੀਗਾ, ਉਸੇ ਤਰ੍ਹਾਂ ਜਿਹੜੀ ਆ ਮੌਸਮ ਵਿਭਾਗ ਦੇ ਹਿਸਾਬ ਦੇ ਨਾਲ ਜਿਹੜੀ ਆ ਬੂੰਦਾਬਾਂਦੀ ਹਲਕੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ। ਤਾਂ ਤੁਸੀਂ ਆਪਣੇ ਇਲਾਕੇ ਦੇ ਮੌਸਮ ਦਾ ਹਾਲ ਸਾਡੇ ਨਾਲ ਸਾਂਝਾ ਜ਼ਰੂਰ ਕਰ ਸਕਦੇ ਹੋ, ਕਿਉਂਕਿ ਜੇ ਦੇਖਿਆ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਲਗਾਤਾਰ ਇਸ ਗੱਲ ਦਾ ਦੱਸਿਆ ਜਾ ਰਿਹਾ ਸੀ ਕਿ ਬਾਰਿਸ਼ ਹੈ ਜਿਹੜੀ ਉਹ ਜ਼ਰੂਰ ਹੋਵੇਗੀ। ਯੈਲੋ ਅਲਰਟ ਜਿਹੜਾ ਉਹ ਮੌਸਮ ਵਿਭਾਗ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਸੀਗਾ। ਹਲਕੀ ਜਿਹੜੀ ਆ ਬੂੰਦਾਬਾਂਦੀ ਉਹ ਹੋ ਚੁੱਕੀ ਆ, ਬੱਦਲਬਾਈ ਆ ਜਿਹੜੀ ਉਹ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਤੁਹਾਡੇ ਮੌਸਮ ਦਾ ਹਾਲ ਕਿਵੇਂ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸਾਂਝਾ ਕਰੋ। ਮੋਰਿੰਡੇ ਇਲਾਕੇ ਤੇ ਮੈਂ ਜ਼ਿਕਰ ਕਰ ਰਿਹਾ, ਹਲਕੀ ਬੂੰਦਾਬਾਂਦੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਤੁਹਾਡੇ ਇਲਾਕੇ ਦਾ ਹਾਲ ਕਿਵੇਂ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸਾਂਝਾ ਕਰੋ। ਹਾਲਾਂਕਿ ਫਸਲਾਂ ਦੇ ਲਈ ਇਹ ਬਾਰਿਸ਼ ਜੇ ਅਗਰ ਹੁੰਦੀ ਹੈ ਤਾਂ ਲਾਹੇਵੰਦ ਜ਼ਰੂਰ ਸਾਬਤ ਹੋ ਸਕਦੀ ਹੈ। ਕਣਕ ਦੀ ਫਸਲ ਦੇ ਲਈ ਬੇਹੱਦ ਲਾਹੇਵੰਦ ਇਹ ਹੋ ਸਕਦਾ। ਤਾਂ ਹਲਕੀ ਬੂੰਦਾਬਾਂਦੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਤੁਹਾਡੇ ਇਲਾਕੇ ਦਾ ਹਾਲ ਕੀ ਹੈ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ, ਸਾਂਝਾ ਕਰੋ। ਕਮੈਂਟਾਂ 'ਚ ਤੁਸੀਂ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦਾ ਹਾਲ ਕਿਸ ਤਰ੍ਹਾਂ ਦਾ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ punjab 'ਚ ਬਾਰਿਸ਼ ਨੂੰ ਲੈ ਕੇ ਜਿਹੜਾ ਉਹ ਯੈਲੋ ਅਲਰਟ ਜਾਰੀ ਕੀਤਾ ਗਿਆ ਸੀ, ਜਿਸ ਦੇ ਚੱਲਦੇ ਜਿਹੜਾ ਹੁਣ ਮੌਸਮ ਜਿਹੜਾ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਬੱਦਲਬਾਈ ਹੈ, ਹਲਕੀ ਬੂੰਦਾਬਾਂਦੀ ਹੈ।